ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੇ ਸੱਦੇ ਨੂੰ ਭਰਵਾਂ ਹੁੰਗਾਰਾ ਮਿਲਿਆ। ਭਾਰਤ ਬੰਦ ਦੌਰਾਨ ਤਲਵਾੜਾ ਦੇ ਸਬਜ਼ੀ ਮੰਡੀ ਚੌਂਕ ਵਿੱਚ ਵਿਸ਼ਾਲ ਧਰਨਾ ਲਗਾਇਆ ਗਿਆ। ਧਰਨੇ ਵਿੱਚ ਸਮਾਜਿਕ, ਧਾਰਮਿਕ ਅਤੇ ਸਿਆਸੀ ਆਗੂ ਵੱਡੀ ਗਿਣਤੀ ਵਿੱਚ ਸ਼ਾਮਿਲ ਹੋਏ। ਇਸ ਦੌਰਾਨ ਦਸੂਹਾ ਦੇ ਹਲਕਾ ਵਿਧਾਇਕ ਅਰੁਣ ਮਿੱਕੀ ਡੋਗਰਾ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਲੀਗਲ ਸੈੱਲ ਪ੍ਰਧਾਨ ਰਾਜ ਗੁਲਜਿੰਦਰ ਸਿੰਘ ਸਿੱਧੂ, ਸਾਬਕਾ ਉਪ ਪ੍ਰਧਾਨ ਨਗਰ ਪੰਚਾਇਤ ਅਮਰਪਾਲ ਜੌਹਰ, ਆਮ ਆਦਮੀ ਪਾਰਟੀ ਦੇ ਆਗੂ ਕਿਸ਼ੋਰੀ ਲਾਲ, ਸੀਪੀਆਈ ਆਗੂ ਓਂਕਾਰ ਸਿੰਘ, ਐਸਸੀਬੀਸੀ ਇੰਪਲਾਈਜ਼ ਫੈਡਰੇਸ਼ਨ ਦੇ ਚੇਅਰਮੈਨ ਰਮੇਸ਼ ਸਹੋਤਾ ਇੱਕ ਮੰਚ ਤੇ ਨਜ਼ਰ ਆਏ। ਇਸ ਮੌਕੇ ਵਿਧਾਇਕ ਮਿੱਕੀ ਡੋਗਰਾ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਕੇਂਦਰ ਸਰਕਾਰ ਜ਼ਬਰਦਸਤੀ ਕਿਸਾਨਾਂ ਤੇ ਖੇਤੀਬਾੜੀ ਬਿੱਲ ਥੋਪ ਰਹੀ ਹੈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਆਪਣਾ ਅੜੀਅਲ ਰਵੱਈਆ ਛੱਡ ਕੇ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਹਨ। ਭਾਰਤ ਬੰਦ ਦੌਰਾਨ ਬਾਜ਼ਾਰ ਮੁਕੰਮਲ ਤੌਰ ਤੇ ਬੰਦ ਰਹੇ। ਤਲਵਾੜਾ ਤੋਂ ਸੋਨੂ ਥਾਪਰ ਦੀ ਵਿਸ਼ੇਸ਼ ਰਿਪੋਰਟ।
ਇਹਨਾਂ ਤਿੰਨਾਂ ਬਿੱਲਾਂ ਦਾ ਜਿਹੜਾ ਸੰਘਰਸ਼ ਕਰ ਰਿਹਾ ਹੈ ਖਿਲਾਫ, ਅੱਜ ਅਸੀਂ ਉਹਨਾਂ ਦੀ ਸਪੋਰਟ ਲਈ ਇਕੱਠੇ ਹੋਏ ਹਾਂ। ਸਾਥੀਓ, ਜਿਹੜੇ ਤਿੰਨ ਬਿੱਲ ਸੀ, ਗੱਲ ਹੋ ਰਹੀ ਸੀ ਇਸ ਮੰਚ ਤੇ, ਬਿਲਕੁਲ ਦੋ ਘਰਾਣਿਆਂ ਨੂੰ
ਦਿੱਲੀ ਵੱਲ ਕੂਚ ਕੀਤੀ। ਮੇਰਾ ਸਿਰ ਝੁਕਦਾ ਉਹਨਾਂ ਕਿਸਾਨ ਵੀਰਾਂ ਅੱਗੇ, ਉਹਨਾਂ ਯੋਧਿਆਂ ਅੱਗੇ, ਜਿਨ੍ਹਾਂ ਨੇ ਦਿੱਲੀ ਵੱਲ ਕੂਚ ਕਰਕੇ, ਦੀਪਕ ਠਾਕੁਰ ਜੀ ਦੱਸ ਕੇ ਗਏ ਨੇ, ਜਿਸ ਤਰ੍ਹਾਂ ਉਹਨਾਂ ਨੇ ਪਾਣੀ ਦੀਆਂ ਬੁਛਾਰਾਂ ਤੇ ਜਿੱਦਾਂ ਉਹਨਾਂ ਨੇ ਰਸਤੇ 'ਚ ਰੁਕਾਵਟਾਂ ਪਾਈਆਂ ਸੀ, ਸਾਰੀਆਂ ਰੁਕਾਵਟਾਂ ਢਾਹ ਕੇ ਦਿੱਲੀ ਦੇ ਵੱਲ ਕੂਚ ਕੀਤੀ ਤੇ ਦਿੱਲੀ ਜਾ ਕੇ ਉੱਥੇ ਦਿੱਲੀ ਦੇ ਬਾਹਰ ਧਰਨਾ ਲਾਇਆ।
ਅੱਜ ਜਿਹੜਾ ਸਬਜ਼ੀ ਮੰਡੀ ਚੌਂਕ 'ਚ ਇਕੱਠ ਹੋਇਆ ਹੈ, ਇਸ ਇਕੱਠ ਵਿੱਚ ਸਾਰੇ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ ਔਰ ਇਹ ਜਿਹੜਾ ਇਕੱਠ ਹੈ, ਸਾਡੇ ਦੇਸ਼ ਦੇ ਕਿਸਾਨਾਂ ਦੇ ਹਿੱਤਾਂ ਵਾਸਤੇ, ਉਹਨਾਂ ਦਾ ਸਮਰਥਨ ਕਰਨ ਵਾਸਤੇ ਰੱਖਿਆ ਗਿਆ ਹੈ। ਜਿਹੜੇ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਪਾਰਲੀਮੈਂਟ 'ਚ ਪਾਸ ਕੀਤੇ ਆ 2020, ਇਹਨਾਂ ਨੂੰ ਵਾਪਸ ਕਰਨ ਲਈ ਜਿਹੜਾ ਸਾਡੇ ਕਿਸਾਨ ਭਰਾ, ਸਾਡੇ ਪੂਰੇ ਦੇਸ਼ ਭਰ ਦੇ ਕਿਸਾਨ ਭਰਾ ਦਿੱਲੀ ਡੇਰਾ ਲਾਈ ਬੈਠੇ ਨੇ, ਅਸੀਂ ਉਹਦੇ ਸਮਰਥਨ ਦੇ ਵਿੱਚ ਅੱਜ ਇਕੱਠ ਕੀਤਾ ਹੈ। ਔਰ ਸਾਡੀ ਮੰਗ ਵੀ ਸਾਰਿਆਂ ਦੀ ਇਹੀ ਹੈ ਕਿ ਜਿਹੜੇ ਕਾਲੇ ਕਾਨੂੰਨ ਤਿੰਨ 2020 ਦੇ ਹੈ, ਵਾਪਸ ਲਏ ਜਾਣ ਔਰ ਕਿਸਾਨਾਂ ਦੀਆਂ ਗੱਲਾਂ ਮੰਨ ਕੇ ਜਲਦ ਤੋਂ ਜਲਦ ਜਿਹੜਾ ਹੈ ਕਿਸਾਨਾਂ ਦੀ ਤਕਲੀਫਾਂ ਨੂੰ ਹੱਲ ਕੀਤਾ ਜਾਵੇ।
ਅੱਜ ਭਾਰਤ ਬੰਦ ਦੇ ਸੱਦੇ ਦੇ ਵਿੱਚ ਤਲਵਾੜੇ ਵਿਖੇ ਕਿਸਾਨ, ਮਜ਼ਦੂਰ, ਮੁਲਾਜ਼ਮ ਟ੍ਰੇਡ ਯੂਨੀਅਨਾਂ ਦੇ ਬੈਨਰ ਹੇਠਾਂ ਵੱਖ-ਵੱਖ ਧਿਰਾਂ, ਜਿਹਦੇ ਵਿੱਚ ਰਾਜਨੀਤਿਕ ਤੇ ਧਾਰਮਿਕ ਸੰਗਠਨ, ਪ੍ਰੈਸ ਕਲੱਬ ਤਲਵਾੜਾ ਨੇ ਕਿਸਾਨਾਂ ਦੇ ਅੰਦੋਲਨ ਦਾ ਸਮਰਥਨ ਕੀਤਾ ਤੇ ਮੋਦੀ ਸਰਕਾਰ ਤੋਂ ਮੰਗ ਕੀਤੀ ਕਿ ਜਿਹੜੇ ਕਾਨੂੰਨ ਉਹਨਾਂ ਨੇ ਕਰੋਨਾ ਕਾਲ ਦੇ ਵਿੱਚ ਬਣਾਏ ਹੈ, ਜਿਨ੍ਹਾਂ ਨੂੰ ਰਾਜ ਸਭਾ ਦੇ ਵਿੱਚ ਧੱਕੇ ਨਾਲ ਜਬਰੀ ਪਾਸ ਕਰਵਾਇਆ ਗਿਆ, ਉਹਨਾਂ ਨੂੰ ਫੌਰੀ ਤੌਰ ਤੇ ਵਾਪਸ ਲਿਆ ਜਾਵੇ ਤੇ ਅੰਦੋਲਨਕਾਰੀ ਜਿਹੜੇ ਕੜਾਕੇ ਦੀ ਠੰਡ ਦੇ ਵਿੱਚ ਕਿਸਾਨ ਹੈ, ਉਹ ਸਿੰਘੂ ਬਾਰਡਰ ਚਾਹੇ ਟਿੱਕਰੀ ਬਾਰਡਰ ਉੱਥੇ ਬੈਠੇ ਹੋਏ ਆ, ਉਹਨਾਂ ਦੇ ਗੁੱਸੇ ਨੂੰ ਠੰਡਾ ਕੀਤਾ ਜਾਵੇ। ਅਸੀਂ ਆਸ ਕਰਦੇ ਹਾਂ ਕਿ ਕੇਂਦਰ ਸਰਕਾਰ ਅੱਜ ਦੇ ਭਾਰਤ ਬੰਦ ਦੇ ਸੱਦੇ ਤੋਂ ਬਾਅਦ ਜ਼ਰੂਰ ਜਾਗੇਗੀ ਤੇ ਕਿਸਾਨਾਂ ਦੀ ਇਹ ਜਿਹੜੀ ਬਾਂਹ ਜ਼ਰੂਰ ਫੜੇਗੀ। ਜੇਕਰ ਸਰਕਾਰ ਇਸ ਤੇ ਪੁਨਰ ਵਿਚਾਰ ਨਹੀਂ ਕਰਦੀ ਤੇ ਇਹ ਅੰਦੋਲਨ ਹੋਰ ਤਿੱਖਾ ਹੋਏਗਾ। ਇਹ ਅੰਦੋਲਨ ਕਿਸਾਨਾਂ ਦਾ ਹੀ ਨਹੀਂ, ਇਹਦੇ ਨਾਲ ਜੁੜੇ ਹਰ ਵਰਗ ਦਾ ਹੈ। ਅੱਜ ਇਹ ਅੰਦੋਲਨ ਜਨ ਅੰਦੋਲਨ ਬਣ ਚੁੱਕਾ ਹੈ। ਅਸੀਂ ਇਸ ਮੰਚ ਰਾਹੀਂ ਅੱਜ ਇਹ ਸੁਨੇਹਾ ਦਿੱਤਾ ਹੈ ਤੇ ਨਾਲ ਹੀ ਚੇਤਾਵਨੀ ਦਿੱਤੀ ਹੈ ਕੇਂਦਰ ਸਰਕਾਰ ਨੂੰ ਕਿ ਇਸ ਅੰਦੋਲਨ ਨੂੰ ਛੋਟਾ ਅੰਦੋਲਨ ਸਮਝ ਕੇ ਇਹਨੂੰ ਅਣਗੌਲਿਆ ਨਾ ਕੀਤਾ ਜਾਵੇ। ਧੰਨਵਾਦ।